ਇੱਕ ਵਾਰ ਨਾ ਹੰਸ ਧਰਤੀ 'ਤੇ ਉਤਰ ਆਉਂਦੇ ਆ ਅਤੇ ਉਹ ਆਪਸ 'ਚ ਸਲਾਹ ਕਰਦੇ ਆ। ਉਹਨਾਂ ਕੋਲ ਸਮਾਂ ਉਹਨਾਂ ਦਾ ਰਹਿੰਦਾ ਹੁੰਦਾ ਅਤੇ ਉਹ ਆਪਸ 'ਚ ਸਲਾਹ ਕਰਦੇ ਵੀ ਕੁਝ ਸਮਾਂ ਧਰਤੀ 'ਤੇ ਗੁਜ਼ਾਰ ਲੈਂਦੇ ਹਾਂ। ਚਲੋ ਆਪਸ 'ਚ ਸਲਾਹ ਕਰਕੇ ਉੱਥੇ ਡੇਰਾ ਲਾ ਲੈਂਦੇ ਆ। ਕੁਝ ਸਮੇਂ ਬਾਅਦ ਉੱਥੇ ਕਾਂ ਵੀ ਆ ਜਾਂਦੇ ਆ। ਉਹਨਾਂ ਦੀ ਬਾਣੀ ਬੜੀ ਮਧੁਰ ਹੁੰਦੀ ਹੈ ਅਤੇ ਕਾਂ ਉਹਨਾਂ ਦੀ ਬਾਣੀ ਤੋਂ ਪ੍ਰਭਾਵਿਤ ਬਹੁਤ ਹੁੰਦੇ ਆ। ਉਹ ਕਹਿੰਦੇ ਅਸੀਂ ਵੀ ਇਹ ਭਾਸ਼ਾ ਸਿੱਖਣੀ ਹੈ, ਅਸੀਂ ਵੀ ਇਹੀ ਬੋਲੀ ਸਿੱਖਣੀ ਹੈ। ਉਹਨਾਂ ਨੂੰ ਬਥੇਰਾ ਸਮਝਾਉਂਦੇ ਆ ਕਿ ਸਾਡੇ ਕੋਲ ਤਾਂ ਵੱਧ ਸਮਾਂ, ਅਸੀਂ ਭਿੱਜੇ ਆਏ, ਅਸੀਂ ਤਾਂ ਮੁੜ ਜਾਣਾ, ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ। ਪਰ ਕਾਂ ਜਿਹੜੇ ਉਹ ਜਿੱਦੇ ਪਏ ਰਹਿੰਦੇ, ਹਟਦੇ ਨਹੀਂ। ਉਹ ਕਹਿੰਦੇ ਅਸੀਂ ਸਿੱਖਣੀ ਸਿੱਖਣੀ ਹੈ। ਚਲੋ ਉਹ ਸਿੱਖਣ ਲੱਗ ਜਾਂਦੇ ਆ। ਜਿਵੇਂ ਜਿਵੇਂ ਸਮਾਂ ਪੈਂਦਾ ਅਤੇ ਉਹ ਸਮਾਂ ਆ ਜਾਂਦਾ ਜਦੋਂ ਹੰਸਾਂ ਦੇ ਇੱਥੋਂ ਜਾਣ ਦਾ ਟਾਈਮ ਆ ਜਾਂਦਾ। ਹੰਸ ਇੱਥੋਂ ਚਲੇ ਜਾਂਦੇ ਆ। ਕਾਂ ਹੁੰਦੇ ਆ ਜਿਹੜੇ, ਉਹਨਾਂ ਤੋਂ ਹੰਸਾਂ ਦੀ ਭਾਸ਼ਾ ਸਿੱਖੀ ਨਹੀਂ ਜਾਂਦੀ ਅਤੇ ਆਪਦੀ ਭੁੱਲ ਜਾਂਦੇ ਆ ਅਤੇ ਉੱਧਰੋਂ ਹੰਸ ਵੀ ਚਲੇ ਜਾਂਦੇ ਆ। ਇਹ ਦੇਖ ਕੇ ਜਿਹੜੇ ਕਾਂ ਸੀਗੇ ਉਹ ਸਦਮੇ 'ਚ ਨਾ ਕਾਂ ਕਾਂ ਕਰਨ ਲੱਗ ਗਏ ਅਤੇ ਉਸ ਤੋਂ ਬਾਅਦ ਦੁਨੀਆ ਨੇ ਇਹਦਾ ਨਾਂ ਵੀ ਕਾਂ ਹੀ ਰੱਖਤਾ। ਠੀਕ ਹੈ। ਉਹ ਕਾਂ ਜਿਹੜੇ ਦੁਨੀਆ 'ਤੇ ਅੱਜ ਵੀ ਮੌਜੂਦ ਹੈ, ਕਿਤੇ ਗਏ ਨਹੀਂ ਹੈਗੇ। ਬਾਬੇ ਤੋਂ ਨਾ, ਗੁਰੂ ਨਾਨਕ ਦੇਵ ਜੀ ਤੋਂ ਸਾਊਦੀ ਦੇ ਵਿੱਚ ਕਿਸੇ ਨੇ ਸਵਾਲ ਪੁੱਛਿਆ, ਕਹਿੰਦੇ ਰੱਬ ਕੌਣ ਹੈ? ਕਿਉਂਕਿ ਗੁਰੂ ਨਾਨਕ ਦੇਵ ਜੀ ਜਿੱਥੇ ਜਿੱਥੇ ਜਾਂਦੇ ਸੀ ਨਾ, ਸਮ ਟਾਈਮ ਦੇ ਵਿੱਚ, ਥੋੜ੍ਹੇ ਮਿੰਟਾਂ ਦੇ ਵਿੱਚ ਉੱਥੇ ਨਗਰ ਦੇ ਵਿੱਚ ਧੁੰਮ ਪੈ ਜਾਂਦੀ ਸੀ ਵੀ ਵਾਕਈ ਕੋਈ ਆਇਆ ਜਿਹਨੂੰ ਰੱਬ ਦਾ ਪਤਾ, ਕੋਈ ਰੱਬ ਦਾ ਵਜ਼ੀਰ ਹੈ ਜਿਹੜਾ ਆਪ ਹੀ ਰੱਬ ਦਾ ਰੂਪ ਹੈ। ਉੱਥੇ ਸਾਊਦੀ ਦੇ ਵਿੱਚ ਵੀ ਜਦੋਂ ਪਹਿਲੀ ਧਰਮਸ਼ਾਲਾ ਬਣਦੀ ਹੈ ਨਾ, ਬਣਾਈ ਜਾਂਦੀ ਹੈ, ਅਤੇ ਉੱਥੇ ਵੀ ਇੱਕ ਬੰਦਾ ਬਾਬਾ ਜੀ ਨੂੰ ਸਵਾਲ ਕਰਦਾ, ਕਹਿੰਦਾ ਰੱਬ ਕੌਣ ਹੈ? ਅਤੇ ਇਹ ਗੱਲ ਜਾਣਨ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਿਹੜੇ ਡੇਰਿਆਂ ਦੇ ਉੱਪਰ ਜਿਹੜੇ ਕੰਮ ਹੋ ਰਹੇ ਆ, ਜਿਹੜੇ ਆਪਣੀਆਂ ਜਵਾਨ ਬੱਚੀਆਂ ਨੂੰ ਡੇਰਿਆਂ 'ਤੇ ਛੱਡ ਰਹੇ ਆ, ਤਾਂ ਉਹਨਾਂ ਨੂੰ ਸਮਝ ਹੀ ਹੈ ਨਹੀਂ ਵੀ ਸਾਡਾ ਗੁਰੂ ਕਿੱਡਾ ਮਹਾਨ ਸੀਗਾ ਅਤੇ ਸਾਨੂੰ ਰੱਬ ਉਹਨਾਂ ਨੇ ਕੀ ਦੱਸਿਆ ਵੀ ਰੱਬ ਕੌਣ ਸੀ। ਗੁਰੂ ਨਾਨਕ ਦੇਵ ਜੀ ਕਹਿ ਰਹੇ ਆ, ਉਹਨੂੰ ਸਮਝਾ ਰਹੇ ਆ ਕਿ ਇੱਕ ਓਂਕਾਰ, ਕਹਿੰਦੇ ਇੱਕ ਹੈ, ਪਿੱਛੇ ਆ ਊੜਾ ਊੜੇ 'ਤੇ ਸੱਤ ਹੈ, ਕਹਿੰਦੇ ਇੱਕ ਦਾ ਪਸਾਰ ਹੈ। ਫਿਰ ਕਹਿੰਦੇ ਨਾਮ, ਨਾਮ ਕਿਹਨੂੰ ਕਹਿੰਦੇ? ਜਿਹੜਾ ਕਿਸੇ ਚੀਜ਼ ਦੀ ਪਛਾਣ ਕਰਾਉਂਦਾ ਉਹਨੂੰ ਕਹਿੰਦੇ ਆ ਨਾਮ। ਉਹ ਕਹਿੰਦੇ ਨਾਮ ਇਹਦਾ ਸੱਤ ਹੈ, ਸਤਿਨਾਮ ਏਕ ਓਂਕਾਰ ਸਤਿਨਾਮ, ਨਾਮ ਇਹਦਾ ਸੱਤ ਹੈ, ਇੱਕ ਹੈ, ਇੱਕ ਦਾ ਪਸਾਰ ਹੈ। ਜੋ ਕੁਛ ਦਿਸ ਰਿਹਾ ਇੱਕ ਹੈ ਜਿਹੜਾ ਉਹ ਜ਼ੀਰੋ ਹੋ ਗਿਆ ਅਤੇ ਜੋ ਕੁਛ ਵੀ ਦਿਸ ਰਿਹਾ ਉਹ ਸਾਰਾ ਰੱਬ ਦਾ ਆਕਾਰ ਹੀ ਹੈ ਅਤੇ ਇਹਦਾ ਨਾਮ ਹੈ ਜਿਹੜਾ ਸੱਤ ਹੈ। ਬਾਬੇ ਨਾਨਕ ਤੋਂ ਲੈ ਕੇ ਹੁਣ ਤੱਕ ਕੁਛ ਸ਼ਬਦ ਸੀਗੇ ਜਿਹੜੇ ਉਹ ਬਿਲਕੁਲ ਖਤਮ ਹੋ ਗਏ ਪੰਜਾਬੀ ਦੇ, ਅਤੇ ਕੁਛ ਸ਼ਬਦ ਜਿਹੜੇ ਉਹ ਚੇਂਜ ਹੋ ਗਏ। ਜਿਹੜੇ ਖਤਮ ਹੋਏ ਉਹਨਾਂ ਦੀ ਥਾਂ ਨਵੇਂ ਆ ਗਏ ਅਤੇ ਕੁਛ ਚੇਂਜ ਹੋ ਗਏ, ਕਿਉਂਕਿ ਪੰਜਾਬੀ ਠੇਠ ਸੀ ਪਹਿਲਾਂ। ਕਹਿੰਦਾ ਨਾਮ, ਨਾਮ ਦਾ ਸੱਤ ਹੈ। ਕਰਤਾ ਪੁਰਖ, ਉਹ ਕਹਿੰਦੇ ਸਾਰਾ ਕੁਛ ਕਰਨ ਵਾਲਾ ਇਹੀ ਹੈ। ਨਿਰਭਉ, ਹੁਣ ਨਿਰਭਉ ਕਈਆਂ ਨੇ ਗੱਡੀਆਂ ਦੇ ਪਿੱਛੇ ਵੀ ਲਿਖਾਇਆ, ਪਰ ਐਕਸਪਲੇਨੇਸ਼ਨ ਹੈ ਜਿਹੜੀ, ਉਦਾਹਰਨ ਹੈ, ਡੈਫੀਨੇਸ਼ਨ ਜਿਹੜੀ ਇਹ ਬਣਾ ਕੇ ਰੱਖ ਦਿੱਤੀ ਨਿਰਭਉ ਦੀ, ਬਹੁਤ ਜ਼ਿਆਦਾ ਇੱਕ ਬਹੁਤ ਗਲਤ ਮੈਸੇਜ ਦਿੰਦੀ ਹੈ ਦੁਨੀਆ ਦੇ ਵਿੱਚ, ਕਿਉਂਕਿ ਉਹ ਜ਼ਿਆਦਾਤਰ ਜਿਨ੍ਹਾਂ ਨੇ ਇਹ ਸ਼ਬਦ ਲਿਖਾਇਆ ਆਪਣੇ ਵਹੀਕਲਾਂ ਪਿੱਛੇ, ਆਪਣੀਆਂ ਗੱਡੀਆਂ ਪਿੱਛੇ, ਅਤੇ ਉਹ ਆਪਦੇ ਆਪ ਨੇ ਨਿਰਭਉ ਕਹਿੰਦੇ ਆ, ਅਤੇ ਬੰਦਾ ਕਦੇ ਵੀ ਨਿਰਭਉ ਨਹੀਂ ਹੁੰਦਾ। ਇਹ ਸ਼ਬਦ ਗੁਰੂ ਨਾਨਕ ਦੇਵ ਜੀ ਨੇ ਕਿਹਦੇ ਵਾਸਤੇ ਬੋਲਿਆ ਸੀ ਨਿਰਭਉ? ਉਹ ਕਹਿੰਦੇ ਮੰਨ ਲਓ ਕਿਸੇ ਨੂੰ ਫਾਂਸੀ ਦੀ ਸਜ਼ਾ ਹੋ ਗਈ ਕਿਸੇ ਮੁੰਡੇ ਨੂੰ, ਅਤੇ ਉਹ ਜਿਹਨੇ ਕਰੂਰਤਾ ਨਾਲ 25-30 ਕਤਲ ਕੀਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਹੈ, ਠੀਕ ਹੈ। ਅਤੇ ਜਿਹੜੇ ਜੱਜ ਨੇ ਇਹ ਸਜ਼ਾ ਦੇਣੀ ਹੈ ਉਹਨੂੰ ਇਸ ਗੱਲ ਦਾ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜਾ ਇਸ ਮੁੰਡੇ ਦਾ ਬਾਪ ਹੈ ਉਹ ਇਸ ਸਟੇਟ ਦਾ ਛਟਿਆ ਬਦਮਾਸ਼ ਹੈ, ਉਹਨੇ ਸੌਆਂ ਦੇ ਹਿਸਾਬ ਨਾਲ ਬੰਦੇ ਮਾਰੇ ਅਤੇ ਮਰਾਏ ਆ। ਉਹਨੂੰ 500 ਜਾਂ 600 ਤੋਂ 601 ਕਰਨ ਲੱਗਿਆਂ ਕੋਈ ਫਰਕ ਨਹੀਂ ਪੈਣਾ। ਉਹ ਜਿੱਦਣ ਉਹਨੇ ਫੈਸਲਾ ਕਰਨਾ ਹੁੰਦਾ ਉਸ ਦਿਨ ਉਹਦਾ ਫੋਨ ਵੱਜਦਾ, ਅੱਗੋਂ ਮੁੰਡੇ ਦਾ ਬਾਪ ਬੋਲਦਾ, ਉਹ ਕਹਿੰਦਾ ਮੇਰੇ ਮੁੰਡੇ ਦੀ ਤਾਂ ਮੌਤ ਦੀ ਤਰੀਕ ਪਾਏਗਾ, ਠੀਕ ਹੈ, ਤੈਨੂੰ ਇੱਕ ਫੋਨ 'ਤੇ ਹੀ ਕੁਛ ਭੇਜਿਆ ਚੈੱਕ ਕਰ। ਜਦੋਂ ਚੈੱਕ ਕਰਦਾ ਵੀ ਉਹਦਾ ਮੁੰਡਾ ਕਿਡਨੈਪ ਕੀਤਾ ਹੋਇਆ, ਤਾਂ ਉਹ ਉਹਦੇ ਕੰਨ ਨੂੰ ਪਿਸਤੌਲ ਲਾਇਆ ਹੋਇਆ, ਤਾਂ ਉਹ ਕੀ ਕਰਦਾ, ਜਿੱਥੇ ਉਹਨੇ ਫੈਸਲਾ ਕਰਕੇ ਜਾਣਾ ਸੀ, ਫਾਂਸੀ ਦੀ ਸਜ਼ਾ ਦੇ ਕੇ ਜਾਣੀ ਸੀ, ਉਹ ਕੀ ਕਰਦਾ, ਉਹ ਸੁਣਵਾਈ ਦੀ ਤਰੀਕ ਪਾ ਕੇ ਚਲਾ ਜਾਂਦਾ। ਜੱਜ ਦੀ ਉਦਾਹਰਨ ਆਪਾਂ ਤਾਂ ਲੈਂਦੇ ਪਏ ਹਾਂ ਕਿਉਂਕਿ ਸਮਾਜਿਕ ਤੌਰ 'ਤੇ ਜੱਜ ਹੀ ਇੱਕ ਸਾਰਿਆਂ ਤੋਂ ਤਗੜੀ ਹਸਤੀ ਹੈ, ਤਾਕਤ ਜੱਜ ਦੀ ਵੀ ਸਭ ਤੋਂ ਵੱਧ ਹੈ। ਅਤੇ ਉਹ ਕੀ ਕਰਦਾ, ਜਿਹੜਾ ਉਹ ਸੁਣਵਾਈ ਦੀ ਤਰੀਕ ਪਾ ਕੇ ਜਾਂਦਾ, ਉਹਦੇ ਦਰਮਿਆਨ ਜਿੰਨਾ ਵੀ ਸਮਾਂ ਪੈਂਦਾ ਨਾ, ਉਹੀ ਗੱਲ ਸੋਚਦਾ ਰਹਿੰਦਾ ਵੀ ਮੈਂ ਸਾਰੀ ਉਮਰ ਜੱਜ ਰਿਹਾ, ਆਪਦਾ ਮੁੰਡਾ ਜਿਹੜਾ ਮੈਂ ਆਪਦੇ ਤੋਂ ਵੱਡੀਆਂ ਡਿਗਰੀਆਂ ਕਰਾ ਕੇ ਪਾਲਿਆ, ਇਹ ਮੇਰੇ ਤੋਂ ਵੱਡਾ ਜੱਜ ਲੱਗ ਜੂਗਾ ਅਤੇ ਕੱਲ੍ਹ ਨੂੰ ਸਾਡੀ ਜ਼ਿੰਦਗੀ ਫਿਰ ਬੜੀ ਸਮੂਥ ਹੈ, ਅਤੇ ਜੇ ਮੈਂ ਇਹਨੂੰ ਸਜ਼ਾ ਸੁਣਾਤੀ ਉਹ ਮੇਰਾ ਮੁੰਡਾ ਮਾਰ ਦੂਗਾ ਅਤੇ ਮੇਰਾ ਤਾਂ ਰਹਿ ਹੀ ਕੁਛ ਨਹੀਂ, ਮੇਰਾ ਤਾਂ ਸਭ ਕੁਛ ਰੁੜ ਜੂ। ਉਹ ਕੀ ਕਰਦਾ, ਉਹ ਜਿਹੜੀ ਤਰੀਕ ਪਾ ਕੇ ਗਿਆ ਹੁੰਦਾ ਨਾ ਫੈਸਲੇ ਦੀ, ਉਦੋਂ ਥੋੜ੍ਹਾ ਟਾਈਮ ਪਹਿਲਾਂ ਰਿਜ਼ਾਈਨ ਕਰ ਜਾਂਦਾ। ਉਹ ਕਹਿੰਦਾ ਤੁਸੀਂ ਆਪੇ ਫੈਸਲੇ ਕਰ ਲਓ, ਆਪਾਂ ਨੌਕਰੀ ਛੱਡੀ। ਹੁਣ ਜੱਜ ਵੀ ਡਰ ਗਿਆ ਕਿ ਨਹੀਂ, ਆਮ ਬੰਦੇ ਦੀ ਕੀ ਔਕਾਤ ਹੈ। ਹੁਣ ਇੱਕ ਕਹਿੰਦੇ ਮੁੰਡਾ ਬੰਦਾ ਜਿਹਨੂੰ ਫਾਂਸੀ ਦੀ ਸਜ਼ਾ ਹੋ ਗਈ ਹੈ, ਤੈਅ ਹੋ ਗਈ ਹੈ ਵੀ ਸਵੇਰੇ ਫਾਂਸੀ ਹੋਣੀ ਅਤੇ ਫਾਂਸੀ ਦਾ ਟਾਈਮ ਤੈਅ ਹੋ ਗਿਆ, ਉਹਦਾ ਜਿਹੜਾ ਬਾਪ ਹੈ ਕਿਸੇ ਇੱਕ ਸਟੇਟ ਦਾ ਨਹੀਂ, ਕਿਸੇ ਇੱਕ ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਹੀ ਤਾਨਾਸ਼ਾਹ, ਸਾਰੀ ਦੁਨੀਆ 'ਤੇ ਉਹਦੀ ਹਕੂਮਤ ਚੱਲਦੀ ਹੈ। ਉਹ ਕੀ ਕਰਦਾ, ਸਾਰੀ ਦੁਨੀਆ ਦੀ ਤਾਕਤ, ਪੈਸਾ, ਜੋ ਵੀ ਸ਼ਕਤੀ ਹੈ ਇੱਕ ਪਾਸੇ ਇਕੱਠੀ ਕਰਕੇ ਸਵੇਰ ਨੂੰ ਧਮਕੀਆਂ ਦਿੰਦਾ ਪਿਆ, ਮੈਨੂੰ ਪੈ ਕੇ ਵਿਖਾ, ਮੈਂ ਤੈਨੂੰ ਆਹ ਕਰ ਦੂੰ ਜਾਂ ਮੈਂ ਤੈਨੂੰ ਆਹ ਕਰ ਦੂੰ, ਮੈਂ ਇੰਨਾ ਤਕੜਾ, ਮੈਂ ਆਹ ਵੀ ਕਰ ਸਕਦਾ। ਹੁਣ ਸਵੇਰ ਕੀ ਕਰਦੀ, ਇਹਨੂੰ ਭੌਂ ਕੇ ਕੋਈ ਜਵਾਬ ਨਹੀਂ ਦਿੰਦੀ ਅਤੇ ਆਪਦੇ ਟਾਈਮ 'ਤੇ ਹਾਥੀ ਦੀ ਚਾਲ ਚੱਲਦੀ ਹੋਈ ਉਹ ਪੈ ਜਾਂਦੀ ਹੈ। ਉਹ ਕਹਿੰਦੇ ਲਿਆਓ ਕੋਈ ਸੂਰਮਾ, ਦਿਨ ਚੜ੍ਹਿਆ ਰਾਤ ਪੈਣੀ ਹੈ, ਕੋਈ ਰੋਕ ਕੇ ਵਿਖਾਵੇ। ਰਾਤ ਪਈ ਹੈ ਅਤੇ ਦਿਨ ਵੀ ਚੜੂਗਾ, ਕੋਈ ਰੋਕ ਕੇ ਵਿਖਾਵੇ। ਬੱਚਾ ਜੰਮਿਆ, ਇਹ ਲਗਭਗ ਫੁੱਟ ਸਵਾ ਫੁੱਟ ਦਾ, ਇਹਨੇ 6.5 ਫੁੱਟ ਤੱਕ ਜਾਣਾ ਇਹਦਾ ਕੱਦ, ਕੋਈ ਰੋਕ ਕੇ ਦਿਖਾਵੇ। ਕੁਦਰਤ ਦੇ ਕਾਨੂੰਨਾਂ ਦੀ ਗੱਲ ਕਰਦੇ ਸੀ ਕਿ ਨਿਯਮ ਹੈ ਜਿਹੜੀ ਨਿਰਭਉ ਆ, ਕਿਸੇ ਤੋਂ ਨਹੀਂ ਡਰਦੇ। ਹੁਣ ਕਹਿੰਦੇ ਨਿਰਵੈਰ, ਨਿਰਵੈਰ ਇੱਕ ਘਰ ਦੇ ਵਿੱਚ ਇੱਕ ਬੱਚਾ ਜਿਹੜਾ ਮੋਟਰਸਾਈਕਲ ਮੰਗਦਾ ਪਿਆ, ਕਹਿੰਦਾ ਮੈਨੂੰ ਮੋਟਰਸਾਈਕਲ ਲੈ ਕੇ ਦਿਓ।
ਠੀਕ ਹੈ, ਗੁਆਂਢੀਆਂ ਦੇ ਮੁੰਡੇ ਕੋਲ ਇੰਨੇ ਟਾਈਮ ਤੋਂ, ਮੈਨੂੰ ਵੀ ਲੈ ਕੇ ਦਿਓ। ਇੱਕ ਦਿਨ ਮਾਂ ਪਿਓ ਕਿ ਉਹਦੀ ਜਿੱਦ ਤੋਂ ਅੱਕਿਆ, ਉਹਨੂੰ ਮੋਟਰਸਾਈਕਲ ਲੈ ਦਿੰਦਾ। ਉਹ ਰੋਡ 'ਤੇ ਜਾਂਦਾ, ਭਜਾਉਂਦਾ, ਹੱਦੋਂ ਵੱਧ ਭਜਾਉਂਦਾ, ਉਹਦਾ ਐਕਸੀਡੈਂਟ ਹੋ ਜਾਂਦਾ ਅਤੇ ਉਹਦੀ ਮੌਤ ਹੋ ਜਾਂਦੀ ਹੈ। ਮਾਂ ਹੁਣ ਕਹਿੰਦੀ ਹੈ, ਗੁਆਂਢੀਆਂ ਦੇ ਮੁੰਡੇ ਕੋਲ ਇੰਨੇ ਟਾਈਮ ਤੋਂ ਉਹ ਇੰਨੀ ਤੇਜ਼ ਭਜਾਉਂਦਾ, ਉਹ ਇੰਨੀ ਤੇਜ਼ ਭਜਾਉਂਦਾ, ਉਹਦੇ ਤਾਂ ਅੱਜ ਤੱਕ ਰਗੜ ਵੀ ਨਹੀਂ ਆਈ ਅਤੇ ਮੇਰੇ ਬੱਚੇ ਨੇ ਅੱਜ ਪਹਿਲੇ ਦਿਨ ਹੀ ਮੋਟਰਸਾਈਕਲ ਲਿਆ, ਪਹਿਲੇ ਦਿਨ ਹੀ ਉਹ ਝੂਟਾ ਲੈਣ ਗਿਆ ਅਤੇ ਰੱਬ ਨੇ ਜਾਨੋਂ ਹੀ ਮਾਰਤਾ। ਕੋਈ ਲੱਤ ਬਾਂਹ ਨਹੀਂ ਤੋੜੀ, ਜਾਨੋਂ ਹੀ ਮਾਰਤਾ। ਰੱਬ ਦਾ ਮੇਰੇ ਨਾਲ ਹੀ ਵੈਰ ਸੀ, ਰੱਬ ਦਾ ਕਿਸੇ ਨਾਲ ਵੈਰ ਨਹੀਂ। ਹਾਂ ਠੀਕ ਹੈ, ਉਹ ਮੁੰਡਾ ਚਲੋ ਮੰਨਦੇ ਹਾਂ ਵੀ ਤੇਜ਼ ਭਜਾਉਂਦਾ ਹੋਊਗਾ, ਪ੍ਰੋਫੈਸ਼ਨਲ ਹੋਊਗਾ, ਜਾਂ ਅੱਜ ਤੱਕ ਉਹਦੇ ਗੱਲੀ ਸੋਲੀ ਨਹੀਂ ਵੱਜੀ ਤਾਂ ਉਹ ਬਚਿਆ। ਤੇਰੇ ਵਾਲੇ ਨੇ ਪਹਿਲੇ ਦਿਨ ਟਰੱਕ ਥੱਲੇ ਸਿਰ ਦੇ ਲਿਆ ਜਾ ਕੇ, ਹੁਣ ਰੱਬ ਦਾ ਕੀ ਕਸੂਰ ਹੈ? ਫੈਸਲੇ ਤਾਂ ਦੋਵੇਂ ਤੁਹਾਡੇ ਹੱਥ 'ਚ ਨਾ, ਹੌਲੀ ਵੀ ਚਲਾ ਸਕਦਾ ਸੀ। ਤਾਂ ਕਰਕੇ ਉਹਦਾ ਕਿਸੇ ਨਾਲ ਕੋਈ ਵੈਰ ਨਹੀਂ ਗਾ, ਕੋਈ ਵੀ ਉੱਪਰੋਂ ਫਿਕਸ ਨਹੀਂ ਹੈਗਾ ਵੀ ਕਿਸੇ ਨੇ ਚੋਰ ਹੀ ਬਣਨਾ, ਕਿਸੇ ਨੇ ਸਾਧ ਹੀ ਬਣਨਾ। ਤਾਂ ਇਹ ਸਾਰੇ ਫੈਸਲੇ ਤੁਹਾਡੇ ਹੱਥ ਦੇ ਵਿੱਚ ਹੈ। ਉਹ ਤੁਹਾਡੇ ਹੱਥ ਦੇ ਵਿੱਚ ਦੋਵੇਂ ਫੈਸਲੇ ਦਿੰਦਾ, ਚੰਗਾ ਵੀ ਮਾੜਾ ਵੀ। ਅਕਸਰ ਜਦੋਂ ਕਿਸੇ ਕੰਮ ਦਾ ਨਤੀਜਾ ਕੋਈ ਗਲਤ ਨਿਕਲ ਆਉਂਦਾ ਤਾਂ ਜ਼ਿੰਮੇਵਾਰ ਰੱਬ ਨੂੰ ਠਹਿਰਾ ਦਿੰਦੇ। ਅਸੀਂ ਸਿਰਫ ਆਪਦੀ ਨਾਕਾਮਯਾਬੀ, ਆਪਦੀ ਨਿੱਲਤਾ ਨੂੰ ਲੁਕਾਉਣ ਲਈ ਰੱਬ ਦੇ ਉੱਪਰ ਹੈ ਜਿਹੜਾ ਇਹ ਭਾਂਡਾ ਭੰਨਦੇ ਹਾਂ ਕਿ ਰੱਬ ਨੇ ਕਰਤਾ। ਠੀਕ ਹੈ, ਉਹ ਵੀ ਫੈਸਲਾ ਅਸੀਂ ਆਪ ਹੀ ਕੀਤਾ ਹੁੰਦਾ। ਤਾਂ ਕਰਕੇ ਉਹ ਨਿਰਭਉ ਹੈ, ਉਹਨੇ ਦੋਵੇਂ ਫੈਸਲੇ ਤੁਹਾਨੂੰ ਦਿੱਤੇ ਆ, ਨਿਰਵੈਰ ਹੈ। ਅਕਾਲ ਮੂਰਤ ਆਪਾਂ ਕਹਿ ਦਿੰਦੇ ਵਾਟਰ ਰੈਜ਼ਿਸਟੈਂਟ, ਵਾਟਰ ਪ੍ਰੂਫ ਹੈ। ਉਹ ਕਹਿੰਦੇ ਟਾਈਮ ਪ੍ਰੂਫ ਲਾ ਲਓ, ਇੱਕ ਆਪਣੀ ਪੰਜਾਬੀ 'ਚ ਗੱਲ ਕਰੀਏ। ਉਹ ਕਹਿੰਦੇ ਸਮੇਂ ਦਾ ਕੋਈ ਅਸਰ ਨਹੀਂ। ਠੀਕ ਹੈ, ਜਿਹੜੀ ਇਹਦੀ ਮੂਰਤ ਹੈ। ਹੁਣ ਤੁਸੀਂ ਇਹ ਦੱਸੋ ਵੀ ਇਹੋ ਜਿਹੀ ਕਿਹੜੀ ਮੂਰਤ ਹੈ ਜਿਹਤੇ ਸਮੇਂ ਦਾ ਅਸਰ ਨਹੀਂ? ਜੋ ਕੁਛ ਵੀ ਤੁਹਾਨੂੰ ਦਿਸਦਾ ਪਿਆ, ਜੋ ਕੁਛ ਵੀ ਹੋਂਦ ਦੇ ਵਿੱਚ ਹੈ, ਸਾਰਾ ਢਹਿ ਜਾਣਾ, ਸਾਰੇ ਦਾ ਸਾਰਾ ਨਾਸ਼ਵਾਨ ਆ, ਕਿਉਂਕਿ ਇਹ ਹੋਂਦ ਦੇ ਵਿੱਚ ਹੈ, ਬੋਡੀ ਦੇ ਵਿੱਚ ਹੈ, ਅਤੇ ਜਿਹੜੀ ਵੀ ਚੀਜ਼ ਹੋਂਦ ਦੇ ਵਿੱਚ ਹੈ, ਬੋਡੀ ਦੇ ਵਿੱਚ, ਸ਼ੇਪ ਦੇ ਵਿੱਚ ਹੈ, ਉਹਦੇ ਸਾਰੀ 'ਤੇ ਸਮੇਂ ਦਾ ਅਸਰ ਹੁੰਦਾ। ਠੀਕ ਹੈ, ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਸਮੇਂ ਦਾ ਅਸਰ ਕਿਹਦੇ 'ਤੇ ਨਹੀਂ ਗਾ। ਇਹ ਜਿਹੜੇ ਗੁਣ ਬਾਬਾ ਜੀ ਦੱਸਦੇ ਪਏ ਆ ਉਹ ਸੌਦੀ ਦੇ ਵਿੱਚ, ਤੁਸੀਂ ਗੁਣ ਹੀ ਮਿਲਾ ਲਓ ਨਾ, ਤੁਹਾਨੂੰ ਆਪੇ ਪਤਾ ਲੱਗ ਜੂਗਾ ਰੱਬ ਕੀ ਹੈ, ਰੱਬ ਕੌਣ ਹੈ। ਇੱਦੂ ਵਧੀਆ ਕੋਈ ਵੀ ਨਹੀਂ ਸਮਝਾ ਸਕਦਾ। ਠੀਕ ਹੈ, ਉਹ ਕਹਿੰਦੇ ਜੇ ਅਕਾਲ ਮੂਰਤ ਤੋਂ ਵੀ ਤੁਹਾਨੂੰ ਸਮਝ ਨਹੀਂ ਆਈ, ਜਿਵੇਂ ਆਪਾਂ ਕਹਿੰਦੇ ਕੁਛ ਸ਼ਬਦ ਖਤਮ ਹੀ ਹੋ ਗਏ, ਉਹਦੀ ਥਾਂ 'ਤੇ ਨਵੇਂ ਆ ਗਏ। ਹੁਣ ਜਿਵੇਂ ਪਹਿਲਾਂ ਮਾਨਸ ਜਾਤ ਜਾਂ ਮਾਨਸ ਜੂਨ ਕਹਿ ਦਿੰਦੇ ਸੀ, ਠੀਕ ਹੈ, ਜੇ ਅਕਾਲ ਮੂਰਤ ਤੋਂ ਕਿਸੇ ਨੂੰ ਸਮਝ ਨਹੀਂ ਨਾ ਆਉਂਦੀ ਵੀ ਰੱਬ ਕੀ ਹੈ, ਰੂਪ ਨਾ ਰੰਗ ਨਾ ਰੇਖ ਕੇ, ਜੇ ਇਹਨਾਂ ਗੱਲਾਂ ਤੋਂ ਸਮਝ ਨਹੀਂ ਆਉਂਦੀ ਪਈ, ਸਿੱਧਾ ਕਹਿੰਦੇ ਪਏ ਆ ਅਜੂਨੀ, ਕਹਿੰਦੇ ਨੋ ਬੋਡੀ, ਕਿਸੇ ਬੋਡੀ 'ਚ ਨਹੀਂ, ਕਿਸੇ ਸ਼ੇਪ 'ਚ ਨਹੀਂ, ਕਿਸੇ ਰੂਪ ਦੇ ਵਿੱਚ ਨਹੀਂ, ਨੋ ਬੋਡੀ, ਅਜੂਨੀ। ਫਿਰ ਕੀ ਕਹਿੰਦੇ ਪਏ ਆ? ਸੈਭੰ। ਸੈਭੰ ਕੌਣ ਹੈ? ਜਿਹੜਾ ਆਪਦੇ ਆਪ ਨੂੰ ਆਪ ਹੀ ਬਣਾਉਂਦਾ। ਇਹ ਸੰਸਕ੍ਰਿਤ ਦਾ ਸ਼ਬਦ ਵੀ ਹੈ ਸਵੈੰਭੂ, ਜਿਹੜਾ ਆਪਦੇ ਆਪ ਨੂੰ ਆਪ ਹੀ ਬਣਾਵੇ ਉਹਨੂੰ ਕਹਿੰਦੇ ਸੈਭੰ। ਸੈਭੰ ਕਹਿੰਦੇ ਆਪਦੇ ਆਪ ਨੂੰ ਬਣਾਉਣ ਵਾਲਾ ਆਪ ਹੀ ਹੈ। ਅਤੇ ਇਸੇ ਚੀਜ਼ ਨੂੰ ਕਹਿੰਦਾ ਗੁਰ ਪ੍ਰਸਾਦ, ਇਹ ਕਹਿੰਦਾ ਗੁਰੂ ਦਾ ਪ੍ਰਸਾਦ ਹੈ। ਇਸੇ ਚੀਜ਼ ਨੂੰ ਗੁਰੂ ਦਾ ਪ੍ਰਸਾਦ ਸਮਝ ਕੇ ਜਪ, ਇਸੇ ਚੀਜ਼ ਨੂੰ ਜਪ, ਇਹੀ ਰੱਬ ਹੈ, ਇਹੀ ਤੇਰੀ ਜ਼ਿੰਦਗੀ ਸਫਲ ਦੀ ਗਰੰਟੀ ਹੈ। ਫਿਰ ਕਹਿੰਦੇ ਆਦਿ ਸੱਚ, ਗੁਣ ਮਿਲਾ ਲਓ ਨਾ। ਪਹਿਲਾਂ ਮੈਂ ਤੁਹਾਨੂੰ ਕਿਹਾ ਤੁਸੀਂ ਗੁਣ ਦੇਖੋ ਕਿਹਦੇ 'ਚ ਪਾਏ ਜਾ ਸਕਦੇ, ਤੁਹਾਨੂੰ ਇੱਕੋ ਮਿੰਟ 'ਚ ਰੱਬ ਪਤਾ ਲੱਗੂਗਾ ਰੱਬ ਕੀ ਹੈ। ਜ਼ਿਆਦਾਤਰ ਸਾਨੂੰ ਰੱਬ ਦਾ ਤਾਂ ਨਹੀਂ ਪਤਾ ਲੱਗਦਾ ਕਿਉਂਕਿ ਅਸੀਂ ਬਾਣੀ ਨੂੰ ਪੜ੍ਹਦੇ ਜਿਉਂਦੇ ਜੀ ਹਾਂ, ਲਾਗੂ ਮਰਨ ਤੋਂ ਬਾਅਦ ਕਰਦੇ ਹਾਂ। ਕਿਵੇਂ ਜਿਵੇਂ 84 ਲੱਖ ਜੂਨ, ਨਰਕ, ਸਵਰਗ, ਠੀਕ ਹੈ। ਜਦੋਂ ਲਾਗੂ ਅਸੀਂ ਮਰਨ ਤੋਂ ਬਾਅਦ ਕਰਾਂਗੇ ਤਾਂ ਸਾਨੂੰ ਜਿਉਂਦੇ ਜੀ ਉਸ ਚੀਜ਼ ਦੀ ਸਮਝ ਕਿਵੇਂ ਆ ਜੂ? ਉਹਦੇ ਲਈ ਮਰਨਾ ਪਊਗਾ ਨਾ, ਅਤੇ ਮਰ ਕੇ ਅੱਜ ਤੱਕ ਕਿਸੇ ਨੇ ਵਾਪਸ ਆ ਕੇ ਦੱਸਿਆ ਨਹੀਂ।
ਆਦਿ ਸੱਚ ਕਹਿੰਦੇ ਜਦੋਂ ਕੁਛ ਵੀ ਨਹੀਂ ਸੀ, ਸਾਰੇ ਪਾਸੇ ਹਨੇਰਾ ਸੀ, ਉਦੋਂ ਵੀ ਇਹ ਸੀਗਾ। ਜੁਗਾਦ ਸੱਚ, ਜਦੋਂ ਕਹਿੰਦੇ ਸੂਰਜ, ਚੰਦਰਮਾ, ਧਰਤੀ, ਤਾਰੇ ਬਣ ਗਏ, ਜਾਨਾਂ ਬਣ ਗਈਆਂ, ਜਨ ਜੰਤੀ ਬਣ ਗਈ, ਠੀਕ ਹੈ, ਇਹ ਉਦੋਂ ਵੀ ਸੀਗਾ। ਹੈ ਵੀ ਸੱਚ, ਕਹਿੰਦੇ ਹੁਣ ਦਾ ਸਮਾਂ ਜਿਹੜਾ ਚੱਲਦਾ ਪਿਆ, ਹੁਣ ਵੀ ਇਹੀ ਸੱਚ ਹੈ। ਫਿਰ ਜ਼ਿਆਦਾਤਰ ਜਿਹੜੀ ਸੰਗਤ ਆ ਉਹ ਇੱਥੇ ਕੀ ਸਮਝ ਲੈਂਦੀ ਹੈ, ਜਦੋਂ ਕਹਿੰਦੇ ਨਾਨਕ ਹੋਸੀ ਵੀ ਸੱਚ, ਉਹ ਕਹਿੰਦੇ ਜੀ ਨਾਨਕ ਸਦਾ ਲਈ ਸੱਚ ਹੈ। ਉਹ ਆਪਦੇ ਆਪ ਨੂੰ ਨਾਨਕ ਨੂੰ ਸਦਾ ਲਈ ਸੱਚ ਨਹੀਂ ਕਹਿੰਦੇ ਪਏ, ਆਪਦੇ ਆਪ ਨੂੰ ਮਿਹਣਾ ਮਾਰਦੇ ਪਏ ਆ। ਕਹਿੰਦੇ ਨਾਨਕ ਕਿਹੜੇ ਭੁਲੇਖੇ 'ਚ ਫਿਰਦਾ, ਤੂੰ ਕੱਲਿਆਂ ਆਇਆ, ਤੂੰ ਸਰੀਰ 'ਚ ਆਇਆ, ਤੂੰ ਚਲਾ ਜਾਣਾ। ਪਹਿਲਾਂ ਵੀ ਉਹ ਸੀ, ਹੁਣ ਵੀ ਉਹ ਹੈ ਅਤੇ ਅਗਾਂਹ ਵੀ। ਕਹਿੰਦੇ ਨਾਨਕ ਹੋਸੀ ਵੀ ਸੱਚ, ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ। ਨਾਨਕ ਆਪਦੇ ਆਪ ਨੂੰ ਮਿਹਣਾ ਮਾਰਦੇ ਪਏ ਕਿ ਨਾਨਕ ਤੂੰ ਕਿਸੇ ਭੁਲੇਖੇ 'ਚ ਨਾ ਰਹੀਂ, ਅਗਾਂਹ ਵੀ ਉਹਨੇ ਸੱਚ ਰਹਿਣਾ ਜਿਹੜਾ ਪਹਿਲਾਂ ਆਦਿ ਤੋਂ ਸੱਚ ਸੀ। ਅਸੀਂ ਜਦੋਂ ਇਹਨੂੰ ਜਿਉਂਦੇ ਜੀ 'ਤੇ ਲਾਗੂ ਕਰਕੇ ਪੜ੍ਹਾਂਗੇ ਨਾ, ਸਾਨੂੰ ਸਮਝ ਵੀ ਆ ਜਾਊ। ਹੁਣ ਕਹਿੰਦੇ ਅੰਤ ਕਾਲ ਜੋ ਲక్ష్ਮੀ ਸਿਮਰੇ, ਸਰਪ ਜੋਨ ਵਲ ਵਲ ਅਵਤਰੇ। ਜੇ ਹੁਣ ਮੰਨ ਲਓ 84 ਲੱਖ ਜੂਨ ਭੋਗਦਾ ਬੰਦਾ, ਤਾਂ ਉਹਨੇ ਨੰਬਰ ਵਾਈਜ਼ ਭੋਗਣੀ ਹੈ ਨਾ, 1 2 3 ਵਾਈਜ਼ ਭੋਗਣੀ ਨਾ, ਇੱਕ ਤੋਂ ਬਾਅਦ ਦੂਜੀ, ਦੂਜੀ ਬਾਅਦ ਤੀਜੀ, ਇੱਦਾਂ ਹੀ ਭੋਗੂਗਾ ਨਾ। ਹੁਣ ਬਾਬਾ ਤਾਂ ਕਹਿੰਦਾ ਪਿਆ ਵੀ ਵਾਰ-ਵਾਰ ਸੱਪ ਬਣਦਾ, ਅੰਤਕਾਲ ਜੋ ਲక్ష్ਮੀ ਸਿਮਰੇ, ਸਰਪ ਜੂਨ ਵਲ ਵਲ ਅਵਤਰੇ। ਹੁਣ ਬਾਬਾ ਕਹਿੰਦਾ ਪਿਆ ਵੀ ਵਾਰ-ਵਾਰ ਸੱਪ ਬਣਦਾ। ਹੁਣ ਮੈਨੂੰ ਇਹ ਦੱਸੋ ਵੀ ਗੁਰਬਾਣੀ ਆ ਜਿਹੜੀ, ਜੇ ਇਹ ਮੌਤ ਤੋਂ ਬਾਅਦ ਲਾਗੂ ਹੁੰਦੀ ਹੈ ਤਾਂ ਫਿਰ ਬਾਬੇ ਨਾਨਕ ਦੀ ਕੀ ਗੱਲ ਗਲਤ ਹੈ ਵੀ ਵਾਰ-ਵਾਰ ਸੱਪ ਬਣਦਾ? ਸਾਰੀਆਂ ਗੱਲਾਂ ਜਿਉਂਦੇ ਜੀ ਦੀਆਂ। ਉਹ ਕਹਿੰਦੇ ਇੱਕ ਬੰਦਾ ਜਿਹਦੀ ਸਰਕਾਰੀ ਤਨਖਾਹ ਵਾਧੂ ਆ, ਉਹਦੇ ਕੋਲ ਕੋਈ ਗਰੀਬ ਬੰਦਾ ਆ ਗਿਆ ਫਾਈਲ ਲੈ ਕੇ ਕਿ ਮੇਰੀ ਸਰ ਫਾਈਲ ਪਾਸ ਕਰ ਦਿਓ, ਮੇਰੇ ਬੱਚਿਆਂ ਨੂੰ ਦਾਣਾ ਪਾਣੀ ਮਿਲ ਜੂ, ਮੇਰਾ ਪਰਿਵਾਰ ਪਲ ਜੂਗਾ। ਉਹ ਅੱਗੋਂ ਕਹਿੰਦਾ ਪਿਆ ਵੀ ਪਹਿਲਾਂ 10,000 ਰੁਪਈਆ ਦੇ, ਮੈਂ ਫੇਰ ਸਾਈਨ ਕਰੂੰਗਾ। ਉਹਦੇ ਤੋਂ, ਉਸ ਜਮਾਤ ਦੇ ਬੰਦੇ ਤੋਂ 10,000 ਰੁਪਈਆ ਲੈਣ ਦਾ ਮਤਲਬ ਇਹ ਹੈ ਵੀ ਸਿੱਧਾ ਸਿੱਧਾ ਉਹਦੇ ਪਰਿਵਾਰ ਦੇ ਬੱਚਿਆਂ ਦੀ, ਉਹਦਿਆਂ ਦੀ 18 ਤੋਂ 20 ਦਿਨਾਂ ਦੀ ਰੋਟੀ ਖੋਹਣਾ। ਅਤੇ ਇਹ ਕੀ ਕਰਦਾ ਪਿਆ? ਤਨਖਾਹ ਵਾਧੂ ਹੋਣ ਦੇ ਬਾਵਜੂਦ ਵੀ ਇਹ ਕੀ ਕਰਦਾ ਪਿਆ? ਜਿਹੜਾ ਕੰਮ ਕਰਨਾ ਇਹਦਾ ਕਰਤੱਵ ਹੈ, ਠੀਕ ਹੈ, ਉਹ ਕੰਮ ਦੇ ਵਿੱਚ ਵੀ ਇਹ ਉਹਦੇ ਤੋਂ ਪੈਸੇ ਮੰਗਦਾ ਪਿਆ। ਉਸ ਗਰੀਬ ਨਾਲ ਕੀ ਕਰਦਾ ਪਿਆ? ਉਹਨੂੰ, ਉਹਦੇ ਬੱਚਿਆਂ ਨੂੰ ਕੀ ਕਰਦਾ ਪਿਆ? ਡੰਗ ਮਾਰਦਾ ਪਿਆ। ਡੰਗ ਕੌਣ ਮਾਰਦਾ? ਸੱਪ ਮਾਰਦਾ। ਹੁਣ ਕੱਲ੍ਹ ਨੂੰ ਇਸੇ ਤਰ੍ਹਾਂ ਕਾਹਤੋਂ ਮਾਰਦਾ ਪਿਆ? ਇਹਦੀ ਆਤਮਾ ਮਰ ਗਈ ਨਾ। ਅੰਤਕਾਲ ਜਦੋਂ ਆਤਮਾ ਮਰ ਗਈ, ਅੰਤ ਹੋ ਗਿਆ। ਹੁਣ ਕੱਲ੍ਹ ਨੂੰ ਜਦੋਂ ਇਹਦੇ ਕੋਲ ਕੋਈ ਗਰੀਬ ਇੱਦਾਂ ਫਿਰ ਪੈਸੇ ਲੈ ਕੇ ਆਊਗਾ, ਇਹ ਫੇਰ ਕੀ ਕਰੂਗਾ? ਉਹਦੇ ਪਰਿਵਾਰ ਨੂੰ, ਉਹਦੇ ਬੱਚਿਆਂ ਦੇ ਰੋਟੀ ਨੂੰ ਡੰਗ ਮਾਰੂਗਾ ਅਤੇ ਫੇਰ ਸੱਪ ਬਣੂਗਾ, ਕਿਉਂਕਿ ਇਹਦੀ ਆਤਮਾ ਮਰ ਗਈ ਹੈ। ਜਦੋਂ ਕੋਈ ਗਰੀਬ ਆਊਗਾ, ਡੰਗ ਮਾਰੂਗਾ, ਸੱਪ ਬਣੂਗਾ, ਫਿਰ ਨਿੱਤ ਨਵੇਂ ਸੂਰਜ ਨਵਾਂ ਸੱਪ ਬਣੂਗਾ। ਸਾਰਾ ਕੁਛ ਉਹ ਕਹਿੰਦੇ ਜਿਉਂਦੇ ਜੀ ਬਣਦਾ ਪਿਆ, ਪਰ ਤੂੰ ਸਮਝਦਾ ਨਹੀਂ ਪਿਆ। ਇੱਕ ਬੰਦਾ ਜਿਹੜਾ ਰੋਡ 'ਤੇ ਜਾ ਰਿਹਾ, ਉਹਨੂੰ ਪਤਾ ਹੈ ਵੀ 4 ਘੰਟੇ ਹੁਣ ਮੈਂ ਰੋਡ 'ਤੇ ਹੀ ਹਾਂ, ਮੈਂ ਡਰਾਈਵ ਹੀ ਕਰ ਸਕਦਾ, ਹੋਰ ਮੇਰੇ ਤੋਂ ਕੁਛ ਨਹੀਂ ਹੋਣਾ। ਫਿਰ ਵੀ ਉਹਦੀ ਸੋਚ ਹੈ ਜਿਹੜੀ ਕਦੇ ਕਿਤੇ ਜਾਂਦੀ, ਕਦੇ ਕੰਮ 'ਚ ਜਾਂਦੀ, ਕਦੇ ਘਰੇ ਜਾਂਦੀ, ਕਦੇ ਹੋਰ ਪਾਸੇ ਜਾਂਦੀ, ਕਦੇ ਘੁੰਮਣ 'ਚ ਜਾਂਦੀ। ਇਹ ਕੀ ਹੈ? ਇਹ ਨਜਾਇਜ਼ ਭਾਰ ਨਹੀਂ ਗਾ? ਕਦੇ ਫਿਊਚਰ ਸੋਚੀ ਜਾਣਾ, ਕਦੇ ਪਾਸਟ ਸੋਚੀ ਜਾਣਾ, ਵਰਤਮਾਨ ਜਦੋਂ ਗੱਡੀ ਚਲਾਉਂਦਾ ਪਿਆ ਉੱਧਰ ਧਿਆਨ ਹੈ ਨਹੀਂ। ਅਤੇ ਕੀ ਹੈ ਇਹ? ਵਾਧੂ ਭਾਰ ਨਹੀਂ ਗਾ ਦਿਮਾਗ 'ਤੇ? ਭਾਰ ਕੌਣ ਢੋਂਦਾ? ਗਧਾ ਹੀ ਢੋਂਦਾ ਨਾ। ਗੁਰੂ ਜੀ ਕਹਿੰਦੇ ਇਹ ਗਧਾ। ਉਹ ਕਹਿੰਦੇ ਸਾਰਾ ਕੁਝ ਤੂੰ ਜਿਉਂਦੇ ਜੀ ਬਣਿਆ ਹੋਇਆ।
ਕੂਕਰੈ ਸ਼ੂਕਰੈ ਗਰਦਵੈ ਕਾਕੈ ਸਰਪਣੇ ਤੁਲ ਖਲੇ, ਉਹ ਸਾਰਾ ਕੁਛ ਉਹ ਕਹਿੰਦੇ ਤੁਸੀਂ ਬਣੇ ਪਏ ਆ, ਤੁਸੀਂ ਬਸ ਸਮਝਣਾ ਨਹੀਂ ਚਾਹੁੰਦੇ ਇਸ ਗੱਲ ਨੂੰ। ਆਪਦੀ ਜਿਹੜੇ ਘਰੇ ਬੈਠੀ ਹੈ ਉਹ ਭਾਵੇਂ ਸਾਰੇ ਜ਼ਿਲ੍ਹੇ 'ਚ ਸੋਹਣੀ ਹੈ, ਫਿਰ ਵੀ ਜਿਹੜਾ ਬੰਦਾ ਉਹ ਗੰਦ 'ਚ ਮੂੰਹ ਮਾਰਦਾ ਪਿਆ ਜਾ ਕੇ, ਅਤੇ ਗੁਰੂ ਜੀ ਕੀ ਕਹਿੰਦੇ ਆ? ਸ਼ੂਕਰ ਸ਼ੂਕਰ ਸੂਰ ਬਣਿਆ ਪਿਆ, ਤੂੰ ਸਮਝਦਾ ਨਹੀਂ। ਹੁਣ ਕਿਸੇ ਦੀ ਕੋਈ ਗਲਤੀ ਨਹੀਂ ਇੱਥੇ, ਤੂੰ ਆਪ ਸਮਝਣਾ ਹੀ ਨਹੀਂ ਚਾਹੁੰਦਾ ਇਸ ਗੱਲ ਨੂੰ, ਤੂੰ ਬਣੀ ਸਾਰਾ ਕੁਝ ਜਾਂਦਾ। ਅਤੇ ਇੱਕ ਨਾ ਜਦੋਂ ਵੀ ਮੈਂ ਕਿਤੇ ਜਾਂਦਾ ਗੁਰੂ ਨਗਰੀ ਦੇ ਵਿੱਚ, ਭਰਾ ਮੈਨੂੰ ਅਕਸਰ ਇੱਕ ਗੱਲ ਬਹੁਤ ਸਾਰੇ ਪੁੱਛਦੇ, ਇੱਕ ਤਾਂ ਤੁਸੀਂ ਨਾ ਤੁਹਾਡਾ ਇਹ ਸੁਝਾਅ ਜ਼ਰੂਰੀ ਹੈ, ਇਸ ਗੱਲ 'ਤੇ ਤੁਸੀਂ ਆਪਦੀ ਜ਼ਰੂਰ ਰਾਏ ਦੇਣੀ ਹੈ ਕਿ ਜੇ ਬਾਣੀ ਮਰਨ ਤੋਂ ਬਾਅਦ ਲਾਗੂ ਹੁੰਦੀ ਤਾਂ ਫਿਰ ਬਾਬੇ ਨਾਨਕ ਦੀ ਕਈ ਗੱਲ ਗਲਤ ਹੈ। ਅਤੇ ਇੱਕ ਬੰਦਾ ਮੰਨ ਲਓ ਜਿਹਨੇ ਅੱਜ ਤੋਂ 50 ਸਾਲ ਪਹਿਲਾਂ ਬਾਣੀ ਪੜ੍ਹੀ ਸੀ ਅਤੇ ਉਹਨੂੰ ਜੀਵਨ 'ਚ ਲਾਗੂ ਕਰ ਲਿਆ ਸੀ, ਅਤੇ ਇੱਕ ਬੰਦਾ ਜਿਹੜਾ 50 ਸਾਲਾਂ ਤੋਂ ਲਗਾਤਾਰ ਬਾਣੀ ਪੜ੍ਹਦਾ ਪਿਆ, ਸਵੇਰੇ ਸ਼ਾਮ ਬਾਣੀ ਪੜ੍ਹਦਾ ਪਿਆ, ਗਰਮੀ ਸਰਦੀ 'ਚ ਬਾਣੀ ਪੜ੍ਹਦਾ ਪਿਆ। ਹੁਣ ਗੁਰੂ ਦੇ ਘਰ ਕਿਹੜਾ ਬੰਦਾ, ਪਰ ਉਹਨੇ ਲਾਗੂ 0.5% ਵੀ ਨਹੀਂ ਕੀਤੀ ਜ਼ਿੰਦਗੀ ਦੇ ਵਿੱਚ। ਹੁਣ ਗੁਰੂ ਦੇ ਘਰ, ਰੱਬ ਦੇ ਘਰ, ਬਾਬੇ ਨਾਨਕ ਦੇ ਘਰ ਕਿਹੜਾ ਬੰਦਾ ਪਿਆਰਾ? ਉਹ ਜਿਹਨੇ ਅੱਜ ਤੋਂ 50 ਸਾਲ ਪਹਿਲਾਂ ਗੁਰਬਾਣੀ ਪੜ੍ਹੀ ਸੀ ਅਤੇ ਉਹਨੂੰ ਲਾਗੂ ਕਰ ਲਿਆ ਜ਼ਿੰਦਗੀ ਦੇ ਵਿੱਚ, ਅਤੇ ਉਹ ਜਿਹੜਾ ਹਰ ਰੋਜ਼ 50 ਸਾਲਾਂ ਤੋਂ ਸਵੇਰੇ ਸ਼ਾਮ ਪੜ੍ਹਦਾ ਪਿਆ। ਇੱਕ ਇਸ ਗੱਲ 'ਤੇ ਤੁਸੀਂ ਸੁਝਾਅ ਜ਼ਰੂਰ ਦਿਓ ਵੀ ਗੁਰੂ ਨਾਨਕ ਨੂੰ ਕਿਹੜਾ ਕਿਹੜਾ ਪਿਆਰਾ ਹੋ ਸਕਦਾ ਬੰਦਾ। ਅਤੇ ਦੂਜੀ ਗੱਲ ਇਹ, ਜੇ ਬਾਣੀ ਮਰਨ ਤੋਂ ਬਾਅਦ ਲਾਗੂ ਹੁੰਦੀ ਹੈ ਤਾਂ ਗੁਰੂ ਨਾਨਕ ਦੇਵ ਜੀ ਦੀ ਗੱਲ ਝੂਠ ਹੈ। ਇਹ ਦੋ ਗੱਲਾਂ 'ਤੇ ਤੁਸੀਂ ਰਿਕੁਐਸਟ ਹੈ। ਫਿਰ ਆਪਾਂ ਇਸ ਦੇ ਅਗਲੀ ਵੀਡੀਓ ਵੀ ਬਣਾਵਾਂਗੇ, ਜਿਹੜੇ ਭਰਾ ਅਕਸਰ ਗੱਲ ਕਰਦੇ ਆ ਉਹ ਵੀ ਤੈਨੂੰ ਦੱਸਦਾ, ਉਹ ਵੀ ਆਪਾਂ ਵੀਡੀਓ ਬਣਾਵਾਂਗੇ। ਪਰ ਬੇਨਤੀ ਆ ਵੀ ਜਿਹੜਾ ਵੀ ਇਹ ਵੀਡੀਓ ਵੇਖਦਾ ਪਿਆ ਹੈ ਨਾ, ਪਲੀਜ਼ ਇਸ ਦੋ ਗੱਲਾਂ 'ਤੇ ਆਪਦਾ ਸੁਝਾਅ ਜਿਹੜਾ ਜ਼ਰੂਰ ਭੇਜਿਓ, ਕਿਉਂਕਿ ਸਾਡੇ ਵਿੱਚ ਵੀ ਗਲਤੀ ਹੋ ਸਕਦੀ, ਤੁਹਾਡੇ ਸੁਝਾਅ ਤੋਂ ਸਾਨੂੰ ਆਪਦੀ ਗਲਤੀ ਪਤਾ ਲੱਗਦੀ ਹੈ। ਤਾਂ ਇਹ ਦੋ ਗੱਲਾਂ 'ਤੇ ਸੁਝਾਅ ਜ਼ਰੂਰ ਭੇਜਿਓ ਕਿ ਬਾਬੇ ਨਾਨਕ ਦੀ ਗੱਲ ਝੂਠ ਹੈ ਅਤੇ ਬਾਬੇ ਨਾਨਕ ਨੂੰ ਕਿਹੜਾ ਬੰਦਾ ਪਿਆਰਾ, ਕਿਹੜਾ ਭਗਤ ਪਿਆਰਾ। ਮੈਂ ਜਦੋਂ ਵੀ ਗੁਰੂ ਨਗਰੀ 'ਚ ਜਾਂਦਾ ਨਾ, ਤਾਂ ਅਕਸਰ ਕਈ ਭਰਾ ਮੈਨੂੰ ਇਹ ਗੱਲ ਜ਼ਰੂਰ ਪੁੱਛਦੇ ਆ ਕਿ ਭਾਜੀ ਜੰਮਣ ਤੋਂ ਪਹਿਲਾਂ ਕੀ ਸੀ ਅਤੇ ਮਰਨ ਤੋਂ ਬਾਅਦ ਕੀ ਹੋਣਾ, ਮਰਨ ਤੋਂ ਬਾਅਦ ਬੰਦਾ ਕਿੱਥੇ ਜਾਂਦਾ? ਜੇ ਤੁਸੀਂ ਗੁਰਬਾਣੀ ਜਿਉਂਦੇ ਜੀਅ 'ਤੇ ਲਾ ਕੇ ਪੜ੍ਹੋ ਨਾ, ਤਾਂ ਤੁਹਾਨੂੰ ਸਾਰਾ ਕੁਛ ਪਤਾ ਲੱਗ ਜਾਣਾ। ਅਤੇ ਜੇ ਫਿਰ ਵੀ ਕਹਿੰਦੇ ਹੋ ਕੋਈ ਨਹੀਂ, ਆਪਾਂ ਇਹਦੇ 'ਤੇ ਵੀ ਵੀਡੀਓ ਬਣਾਵਾਂਗੇ। ਜੋ ਵੀ ਬਾਬੇ ਨਾਨਕ ਨੇ ਗੱਲਾਂ ਕੀਤੀਆਂ ਸਾਰੀਆਂ ਸਾਇੰਟੀਫਿਕ ਹੈ, ਕੋਈ ਵੀ ਇਹੋ ਜਿਹੀ ਗੱਲ ਨਹੀਂ ਜਿਹੜੀ ਆਊਟ ਆਫ ਬ੍ਰੇਨ ਹੈ, ਜਿਹੜੀ ਮੈਜੀਕਲ ਹੈ, ਸਾਰੀਆਂ ਤਲੀ 'ਤੇ ਸਰ੍ਹੋਂ ਹੈ ਜਿੰਨੀਆਂ ਵੀ ਗੱਲਾਂ ਕੀਤੀਆਂ ਬਾਬੇ ਨਾਨਕ ਨੇ। ਅਤੇ ਤੁਸੀਂ ਇਹ ਦੋ ਗੱਲਾਂ 'ਤੇ ਸੁਝਾਅ ਜ਼ਰੂਰ ਭੇਜਿਓ। ਅਤੇ ਤੀਸਰਾ ਤੁਸੀਂ ਇਹ ਦੱਸਿਓ ਵੀ ਜੰਮਣ ਤੋਂ ਪਹਿਲਾਂ ਕੀ ਸੀ ਅਤੇ ਮਰਨ ਤੋਂ ਬਾਅਦ ਕੀ ਹੋਣਾ, ਆਪਾਂ ਇਹਦੇ 'ਤੇ ਵੀਡੀਓ ਬਣਾਈਏ। ਜੇ ਕਹੋਗੇ ਤਾਂ ਆਪਾਂ ਇਹਦੇ 'ਤੇ ਵੀ ਵੀਡੀਓ ਬਣਾਵਾਂਗੇ ਕਿ ਬੰਦਾ ਜੰਮਣ ਤੋਂ ਪਹਿਲਾਂ ਕਿੱਥੇ ਹੁੰਦਾ ਅਤੇ ਮਰਨ ਤੋਂ ਬਾਅਦ ਕਿੱਥੇ ਚਲਾ ਜਾਂਦਾ। ਇਹ ਜੀਵਨ ਚੱਕਰ ਹੈ ਕੀ ਆ, ਇਹ ਬਣਿਆ ਕਿਵੇਂ ਸਾਰਾ ਕੁਛ, ਫਿਰ ਆਪਾਂ ਇਹਦੇ 'ਤੇ ਵੀ ਇੱਕ ਵੀਡੀਓ ਬਣਾਵਾਂਗੇ।
ਤੇ ਇਹ ਕਾਂ ਜਿਹੜੇ ਆਪਾਂ ਸ਼ੁਰੂ ਦੇ ਵਿੱਚ ਜਿਹੜੇ ਕਾਵਾਂ ਦੀ ਗੱਲ ਕੀਤੀ ਸੀ ਨਾ, ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਨਾਂ ਪਿੱਛੇ ਸਿੱਖ ਲੱਗਦਾ, ਸਿੱਖ ਪਰਿਵਾਰ ਲੱਗਦਾ ਤੇ ਧੀਆਂ ਇਹਨਾਂ ਨੇ ਚਰਚਾਂ ਦੇ ਵਿੱਚ ਤੇ ਡੇਰਿਆਂ ਦੇ ਵਿੱਚ ਦਿੱਤੀਆਂ ਹੋਈਆਂ। ਇਹ ਉਹ ਬੰਦੇ ਆ ਜਿਨ੍ਹਾਂ ਨੇ ਗੁਰਮਤਿ ਛੱਡੀ ਸੀ ਤੇ ਗੁਰਮਤਿ ਨੇ ਇਹਨਾਂ ਨੂੰ ਦਰਕਾਰਤਾ। ਇਹਨਾਂ ਦੀ ਮੱਤ 'ਤੇ ਇੰਨਾ ਪਰਦਾ ਪੈ ਚੁੱਕਿਆ ਕਿ ਇਹਨਾਂ ਨੂੰ ਇਹ ਵੀ ਸਮਝ ਨਹੀਂ ਆਉਂਦੀ ਕਿਹੜੀ ਚੀਜ਼ ਕਿੱਥੇ ਛੱਡਣ ਵਾਲੀ ਹੈ, ਕਿੱਥੇ ਨਹੀਂ ਛੱਡਣ ਵਾਲੀ ਤੇ ਕਿਹਦੇ ਆਸਰੇ ਅਸੀਂ ਛੱਡ ਕੇ ਜਾਂਦੇ ਪਏ ਹਾਂ, ਜਿਹੜੀ ਜਵਾਨ ਧੀ ਡੇਰੇ 'ਤੇ ਛੱਡ ਕੇ ਜਾਂਦੇ ਪਏ ਹਾਂ। ਤੇ ਫਿਰ ਦੇਹਾਂ ਦੇ ਵਿੱਚੋਂ ਰੱਬ ਲੱਭਦੇ ਮਾਂ ਪਿਓ ਹੈ, ਜ਼ੁਲਮ ਦਾ ਸ਼ਿਕਾਰ ਬੱਚੀਆਂ ਹੁੰਦੀਆਂ ਤੇ ਉਹਨਾਂ ਦੇ ਨਾਂ ਦੇ ਪਿੱਛੇ ਸਿੱਖ ਪਰਿਵਾਰ ਲੱਗਦਾ। ਇਹ ਫਿਰ ਰੱਬ ਲੱਭਦੇ ਦੇਹਾਂ ਦੇ ਵਿੱਚੋਂ ਤੇ ਜਿਹੜੇ ਪਾਦਰੀ ਕੋਲੇ, ਰੱਬ ਕੋਲੇ ਇਹ ਧੀ ਨੂੰ ਛੱਡ ਕੇ ਆਉਂਦੇ, ਧੀਆਂ ਨੂੰ ਛੱਡ ਕੇ ਆਉਂਦੇ ਆ, ਉਹਦਾ ਫਿਰ ਜਦੋਂ ਅਸਲੀ ਰੱਬ ਹੈ ਜਿਹੜਾ ਉਹ ਬਾਹਰ ਆਉਂਦਾ ਹੈ ਤੇ ਫਿਰ ਉਹਨਾਂ ਦੀਆਂ ਚੀਕਾਂ ਪੈਂਦੀਆਂ ਤੇ ਫਿਰ ਇਹ ਕੋਰਟ ਕਚਹਿਰੀਆਂ ਦੇ ਚੱਕਰ ਕੱਟਦੇ ਆ, ਜੱਜ ਤੱਕ ਪਹੁੰਚ ਕਰਦੇ ਆ ਵੀ ਸਾਨੂੰ ਇਨਸਾਫ ਚਾਹੀਦਾ। ਤੇ ਜਦੋਂ ਤੁਸੀਂ ਧੀ ਨੂੰ ਛੱਡ ਕੇ ਆਏ ਸੀ, ਧੀ ਆਪਦੀ ਮਰਜ਼ੀ ਨਾਲ ਤਾਂ ਨਹੀਂ ਚਲੀ ਗਈ, ਤੁਸੀਂ ਵੀ ਛੱਡ ਕੇ ਆਏ ਸੀ ਨਾ। ਜਦੋਂ ਤੁਸੀਂ ਛੱਡ ਕੇ ਆਏ ਸੀ, ਤੁਹਾਨੂੰ ਉਦੋਂ ਨਹੀਂ ਪਤਾ ਲੱਗਾ ਵੀ ਅਸੀਂ ਕਿਹੜੀ ਚੀਜ਼ ਛੱਡਦੇ ਪਏ ਹਾਂ ਤੇ ਕਿੱਥੇ ਛੱਡਦੇ ਪਏ ਹਾਂ? ਇੱਕ ਸਭ ਤੋਂ ਵੱਡੀ ਹੈਰਾਨੀ ਵਾਲੀ ਤੇ ਦੁੱਖ ਵਾਲੀ ਗੱਲ ਇਹ ਆ ਵੀ ਇਹ ਦੁਨੀਆ ਦੇ ਕੈਂਸਰ, ਚਮੜੀ ਦੇ ਰੋਗ, ਜਿਹੜਾ ਜਨਮ ਜਾਤ ਜਿਹੜਾ ਪੈਰਾਲਾਈਜ਼ ਹੈ, ਜਿਹਦੀ ਨਿਗਾਹ ਹੈ ਨਹੀਂ, ਜਿਹੜਾ ਬੋਲ ਨਹੀਂ ਸਕਦਾ, ਗੂੰਗੇ ਨੂੰ ਬੋਲਣ ਲਾਈ ਜਾਂਦੇ ਆ, ਜਿਹੜਾ ਜਨਮ ਤੋਂ ਜਿਹੜਾ ਲੱਤਾਂ ਤੋਂ ਰਿਹਾ ਉਹਨੂੰ ਤੁਰਨ ਲਾਈ ਜਾਂਦੇ ਆ, ਬਹਿਰੇ ਨੂੰ ਸੁਣਨ ਲਾਈ ਜਾਂਦੇ ਆ। ਇੰਨੀ ਕਰਾਮਾਤ, ਇੰਨੀ ਸ਼ਕਤੀ ਇਹਨਾਂ ਦੇ ਵਿੱਚ ਹੈ। ਤੇ ਜਿਹੜਾ ਆਪਦਾ ਇਹਨਾਂ ਦਾ ਪੋਪ ਹੈ, ਉਹ ਤਾਂ ਜਨਮ ਜਾਤ ਵੀਲ ਚੇਅਰ 'ਤੇ ਆ, ਉਹ ਤਾਂ ਇਹਨਾਂ ਤੋਂ ਠੀਕ ਹੋਇਆ ਨਹੀਂ। ਜੇ ਇੰਨੀ ਸ਼ਕਤੀ ਹੈ ਤਾਂ ਆਪਦੇ ਪਿਓ, ਫਿਰ ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਅਸੀਂ ਜਿਹੜਾ ਇਹ ਕੂੜ ਪ੍ਰਚਾਰ ਕਰਦੇ ਫਿਰਦੇ ਹਾਂ, ਜਿਹੜੇ ਜਾਦੂ ਅਸੀਂ ਕਰਿਸ਼ਮੇ ਤਾਕਤਾਂ ਵਿਖਾਉਂਦੇ ਫਿਰਦੇ ਹਾਂ, ਅਸੀਂ ਇਹ ਕਰਦੇ ਕਿਹਦੇ ਲਈ ਫਿਰਦੇ ਹਾਂ। ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਸਾਨੂੰ ਚਲਾਉਣ ਵਾਲਾ ਕਿਹੜਾ ਹੈ। ਫਿਰ ਉਹ ਤਾਂ ਠੀਕ ਹੋਇਆ ਨਹੀਂ ਅਜੇ ਤੱਕ, ਤੇ ਫਿਰ ਵੀ ਸਾਡੇ ਸਿੱਖ ਇੰਨੇ ਅੰਨ੍ਹੇ ਆ, ਗੁਰੂ ਗ੍ਰੰਥ ਸਾਹਿਬ ਛੱਡ ਕੇ, ਬਾਬਾ ਨਾਨਕ ਯਾਰ ਛੱਡ ਕੇ, ਬਾਪੂ ਛੱਡ ਕੇ ਤੇ ਉਹਨਾਂ ਦੇ ਪਿੱਛੇ ਲੱਗੇ ਹੋਏ ਆ ਜਿਹੜੇ ਦੁਨੀਆ ਨੂੰ ਠੀਕ ਕਰਦੇ ਫਿਰਦੇ ਆ, ਤੇ ਆਪਦਾ ਪੋਪ ਨਹੀਂ ਸਹੀ ਹੋਇਆ ਅਜੇ ਤੱਕ ਇਹਨਾਂ ਤੋਂ, ਤੇ ਆਪਣੀਆਂ ਧੀਆਂ ਉੱਥੇ ਦਿੱਤੀਆਂ। ਇਹਨਾਂ ਨੇ ਸਾਬਤ ਕੀਤਾ ਵੀ ਉਹ ਸਾਰਿਆਂ ਤੋਂ ਵੱਡੇ ਗੁਰੂ ਆ ਦੁਨੀਆ 'ਤੇ, ਜਿਹੜੇ ਸਾਡੇ ਗੁਰੂ ਦੀ ਜੁੱਤੀ ਹੈ ਨਾ ਜਿਹੜੀ, ਉਹਦੀ ਥੜੀ ਮਿੱਟੀ ਵਰਗੇ ਨਹੀਂ ਗੇ। ਅਸੀਂ ਉਸ ਮਿੱਟੀ ਦੇ ਵਿੱਚ ਰਲਦੇ ਫਿਰਦੇ ਹਾਂ ਵੀ ਕਿਤੇ ਸਾਡੇ 'ਤੇ ਉਹ ਮਿੱਟੀ ਪੈ ਜੇ। ਅਸੀਂ ਇਹ ਗੱਲ ਕਹਿਣ ਜੋਗੇ ਹੋ ਜਾਈਏ ਵੀ ਗੁਰੂ ਦੀ ਮਿੱਟੀ ਆ ਜਿਹੜੀ ਸਿਰ 'ਚ ਪਵਾਈ ਹੈ, ਤਾਂ ਅਸੀਂ ਕੁਛ ਗਿਆਨਵਾਨ ਆ। ਡੱਕੇ ਦੀ ਅਕਲ ਨਹੀਂ, ਠੀਕ ਹੈ, ਬਸ ਠੀਕ ਹੈ, ਬਜਟ 'ਤੇ ਚਲਾਈ ਜਾਂਦੇ ਆ। ਇਸ ਗੱਲ ਦਾ ਦੁੱਖ ਹੈ। ਆਹ ਹੁਣ ਖਬਰ ਵੇਖੀ ਸੀ ਜਿਹਦੇ ਵਿੱਚ 20 ਬੱਚੀਆਂ ਦੇ, ਜਿਹਦੇ ਵਿੱਚੋਂ 17 ਬੱਚੀਆਂ ਜਿਹੜੀਆਂ ਸਿੱਖ ਆ। ਜ਼ਿਆਦਾ ਦੁੱਖ ਤਾਂ ਆਉਂਦਾ ਵੀ ਉਹਨਾਂ ਨਾਲ 3 ਮਹੀਨੇ ਜਿਹੜਾ ਜ਼ਬਰ ਜ਼ੁਲਮ ਹੁੰਦਾ ਰਿਹਾ ਤੇ ਹੁਣ ਮਾਂ ਪਿਓ ਕੋਰਟ ਦੇ ਚੱਕਰ ਕੱਟ ਰਿਹਾ।